ਦੋਸਤੋ, ਜੇ ਅੱਜ ਗੱਲ ਕਰੀਏ ਵਾਤਾਵਰਨ ਦੀ, ਜਿੱਥੇ ਅੱਜ ਆਪਾਂ ਇਹ ਕਹਿ ਸਕਦੇ ਹਾਂ ਕਿ ਵਾਤਾਵਰਨ ਨੂੰ ਕੁਝ ਲੋਕਾਂ ਨੂੰ ਛੱਡ ਕੇ ਬਾਕੀ ਬਰਬਾਦ ਕਰਨ ਤੇ ਲੱਗੇ ਹੋਏ, ਖਾਸ ਕਰਕੇ ਰੁੱਖਾਂ ਨੂੰ। ਚਾਹੇ ਕੁਝ ਲੋਕ ਇੱਦਾਂ ਦਾ ਉਪਰਾਲੇ ਕਰ ਰਹੇ ਨੇ ਵਾਤਾਵਰਨ ਨੂੰ ਕਰਨ ਵਾਸਤੇ, ਲੇਕਿਨ ਬਹੁਤ ਵੱਡੀ ਪੱਧਰ ਤੇ ਰੁੱਖਾਂ ਦਾ ਤੇ ਇਹਨਾਂ ਚੀਜ਼ਾਂ ਦਾ ਉਜਾੜਾ ਹੋ ਰਿਹਾ। ਦੋਸਤੋ, ਅੱਜ ਮੈਂ ਤੁਹਾਨੂੰ ਜਿਹੜੀ ਚੀਜ਼ ਦਿਖਾਉਣ ਜਾ ਰਿਹਾ, ਬਹੁਤ ਕਮਾਲ ਦੀ ਚੀਜ਼ ਹੈ ਦੋਸਤੋ। ਇਹ ਸਾਡੇ ਮਿੱਤਰ ਨੇ ਭੁਪਿੰਦਰ ਫੌਜੀ ਦਾ ਘਰ ਹੈ ਜੀ। ਔਰ ਆਹ ਤੁਹਾਨੂੰ ਮੈਂ ਅੰਦਰੋਂ ਦਿਖਾ ਹੀ ਦਿੱਤਾ ਪਹਿਲਾਂ। ਇੱਕ ਬਹੁਤ ਛੋਟਾ ਜਿਹਾ ਘਰ ਹੈ ਤੇ ਛੋਟਾ ਜਿਹਾ ਪਲਾਟ ਹੈ ਜਿਹਦੇ 'ਚ ਇਹਨੇ ਮਕਾਨ ਬਣਾਇਆ ਹੋਇਆ ਹੈ। ਤੇ ਆਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਦੋਸਤੋ, ਇਹ ਤੁਹਾਡੇ ਰੂਬਰੂ। ਆਹ ਦੇਖੋ ਜੀ, ਕਿੱਡਾ ਕੁ ਵਿਹੜਾ ਹੈਗਾ ਇਹ, ਬਿਲਕੁਲ ਹੀ ਛੋਟਾ ਜਿਹਾ ਵਿਹੜਾ ਹੈ। ਲੇਕਿਨ ਬਾ ਕਮਾਲ ਦੀ ਚੀਜ਼ ਇਹ ਹੈਗੀ ਹੈ ਵੀ ਹਰ ਪਾਸੇ ਗ੍ਰੀਨਰੀ, ਹਰ ਪ੍ਰਕਾਰ ਦੇ ਪੌਦੇ, ਇੱਥੋਂ ਤੱਕ ਕਿ ਇਸ ਛੋਟੇ ਜਿਹੇ ਪਲਾਟ ਦੇ ਵਿੱਚ, ਛੋਟੇ ਜਿਹੇ ਮਕਾਨ ਦੇ ਵਿੱਚ, ਰਿਹਾਇਸ਼ ਦੇ ਵਿੱਚ, ਆਹ ਦੇਖੋ ਪੰਛੀਆਂ ਤੱਕ ਵੀ ਜਿਹੜੇ ਹੈਗੇ ਆ ਆਲ੍ਹਣੇ ਤੇ ਹੋਰ ਸਾਰਾ ਕੁਛ ਲਾਇਆ ਹੋਇਆ ਇਹਦੇ ਵਿੱਚ। ਤੇ ਇਹਨਾਂ ਦੇ ਵਿੱਚ ਵੀ ਜਿਹੜੇ ਹੈਗੇ ਆ ਬੇਲਾਂ ਤੇ ਹੋਰ ਰੁੱਖ ਲਾਏ ਹੋਏ ਨੇ। ਆਹ ਦੇਖੋ, ਬਾ ਕਮਾਲ ਦੀ ਗੱਲ ਹੈ। ਇੱਥੇ ਅਸੀਂ ਆਮ ਤੌਰ ਤੇ ਸਾਡੇ ਲੋਕ ਜਿਹੜੇ ਹੈਗੇ ਆ ਕੱਪੜੇ ਜਾਂ ਪੋਚੇ ਹੀ ਟੰਗਦੇ ਨੇ ਵਿੰਡੋ ਦੇ ਉੱਤੇ, ਲੇਕਿਨ ਇਹਦੇ ਵਿੱਚ ਵੀ ਦੇਖੋ ਰੁੱਖ ਲਾਏ ਹੋਏ ਨੇ। ਇਹ ਹੈ ਦੋਸਤੋ ਵਾਤਾਵਰਨ ਪ੍ਰੇਮ। ਤੇ ਜੇ ਮੇਰਾ ਖਿਆਲ ਹੈ ਵੀ ਸਾਡਾ ਪੰਜਾਬ ਦਾ ਅੱਧਾ ਕੁ ਹਿੱਸਾ ਵੀ ਇਸ ਤਰ੍ਹਾਂ ਦਾ ਪ੍ਰੇਮ ਵਾਤਾਵਰਨ ਦੇ ਪ੍ਰਤੀ, ਰੁੱਖਾਂ ਦੇ ਪ੍ਰਤੀ। ਇਹ ਦੇਖੋ ਜੀ, ਆਹ ਨਿੰਬੂਆਂ ਦੇ ਬੂਟੇ ਲੱਗੇ ਹੋਏ ਨੇ, ਆਹ ਅਨਾਰ, ਆਪਣਾ ਅਮਰੂਦ ਹੈ, ਅਮਰੂਦ ਦਾ ਬੂਟਾ ਲੱਗਿਆ ਔਰ ਅਮਰੂਦ ਵੀ ਕਾਫੀ ਲੱਗ ਰਹੇ ਨੇ। ਔਰ ਦੇਖੋ ਕਮਾਲ ਦੀ ਗੱਲ ਹੈ ਕਿ ਇਹ ਫਲ ਵੀ, ਫਲ ਫਰੂਟ ਵੀ ਜਿਹੜੇ ਘਰੇ ਖਾਣ ਲਈ, ਉਹ ਦੇਖੋ ਸਾਹਮਣੇ ਬੇਲ ਹੈ ਔਰ ਇਹ ਵੀ ਹੈਗਾ। ਤੇ ਜੇਕਰ ਸਾਡਾ ਪੰਜਾਬ ਦੇ 50% ਲੋਕ, ਦੇਖੋ ਇਹ ਕੰਧ ਦੇ ਨਾਲ ਲਾਏ ਹੋਏ ਨੇ, ਵੀ ਲੋਕ ਜਿਹੜੇ ਹੈਗੇ ਆ ਅਗਰ ਇਸ ਤਰ੍ਹਾਂ ਦਾ ਉਪਰਾਲਾ ਕਰਨ, ਇਸ ਤਰ੍ਹਾਂ ਦੀ ਸੋਚ ਅਪਣਾਉਣ, ਤਾਂ ਸਾਡਾ ਜਿਹੜਾ ਇਹ ਵਾਤਾਵਰਨ ਜਿਹੜਾ ਇੰਨਾ ਪ੍ਰਦੂਸ਼ਿਤ ਹੋ ਚੁੱਕਿਆ ਹੈ, ਜਿੱਥੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਪ੍ਰਦੂਸ਼ਿਤ ਵਾਤਾਵਰਨ ਜਨਮ ਦੇ ਰਿਹਾ ਔਰ ਅਸੀਂ ਬਿਮਾਰ ਹੋ ਕੇ ਹਸਪਤਾਲਾਂ ਜ਼ਰੂਰ ਜਾ ਰਹੇ ਹੈਗੇ ਆ। ਤਾਂ ਇੱਥੋਂ ਤੱਕ ਹੀ ਨਹੀਂ ਹੈ, ਮੈਂ ਤੁਹਾਨੂੰ ਹੋਰ ਵੀ ਦਿਖਾਉਣਾ ਦੋਸਤੋ। ਇਹ ਦੇਖੋ ਮਕਾਨ ਦੇ ਉੱਪਰ ਵੀ, ਇਹ ਦੇਖੋ ਪੌੜੀਆਂ ਸਾਹਮਣੇ, ਇਹ ਦੇਖੋ ਇਹ ਵੀ ਬੇਲਾਂ ਦੇ ਆਹ ਮੇਰਾ ਖਿਆਲ ਜਿਹੜੀ ਅੰਗੂਰਾਂ ਦੀ ਬੇਲ ਹੈ, ਆਹ ਵੀ ਲੱਗੇ ਹੋਏ ਨੇ। ਆਹ ਦੇਖੋ, ਛੱਤ ਦੇ ਉੱਪਰ ਵੀ ਦੇ ਹੈਗਾ, ਛੱਤ ਦੇ ਉੱਪਰ ਵੀ ਜਿਹੜੇ ਹੈਗੇ ਆ, ਆਹ ਰੁੱਖ ਲਾਏ ਹੋਏ ਆ। ਇਹ ਦੇਖੋ ਜੀ, ਜੋ ਜਿੰਨੇ ਕੁ ਮਤਲਬ ਉਹਨਾਂ ਦੀ ਹੈਗੀ ਆ, ਜਿਸ ਤਰ੍ਹਾਂ ਦੇ ਵੀ ਰੁੱਖ ਜਿਹੜੇ ਹੈਗੇ ਆ ਲੱਗ ਸਕਦੇ ਇੱਥੇ। ਗੇਟ ਦੇ ਅੱਗੇ ਵੀ ਲਾਏ ਹੋਏ ਨੇ। ਇਹ ਦੇਖੋ, ਚਾਰੇ ਪਾਸੇ ਛੋਟੇ ਵੱਡੇ ਗਮਲੇ ਔਰ ਬਕਾਇਦਾ ਇਹ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਇੱਥੇ ਇਹਨਾਂ ਨੂੰ ਪਾਉਣ ਵਾਸਤੇ। ਆਹ ਦੇਖੋ, ਇਹਨਾਂ ਨੇ ਪਨੀਰੀ ਲਾ ਰੱਖੀ ਹੈ ਫੁੱਲਾਂ ਦੀ। ਹੁਣ ਗੱਲ ਇਹ ਹੈ ਦੋਸਤੋ ਵੀ ਜੇਕਰ ਭੁਪਿੰਦਰ ਫੌਜੀ, ਇਹ ਮੇਰਾ ਖਿਆਲ ਹੈ ਵੀ ਜਿਹੜਾ ਇਹਦਾ ਆਹ ਛੱਤ, ਕਮਰੇ ਜਾਂ ਜਿਹੜਾ ਆਹ ਵਿਹੜਾ ਹੈ ਦੋਸਤੋ, ਦੇਖੋ ਕਿਸੇ ਜੰਗਲ ਦਾ, ਕਿਸੇ ਪਾਰਕ ਦਾ ਭੁਲੇਖਾ ਪਾਉਂਦੇ ਨੇ ਇੱਥੇ ਲੱਗੇ ਹੋਏ ਅਮਰੂਦਾਂ ਦੇ, ਕਿੰਨੂਆਂ ਦੇ ਤੇ ਨਿੰਬੂਆਂ ਦੇ ਬੂਟੇ। ਹੁਣ ਤੁਸੀਂ ਵੀਡੀਓ ਤੇ ਖੁਦ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਇੱਥੋਂ ਲੈ ਕੇ ਇਹ ਗੱਡੀ ਖੜ੍ਹੀ ਹੈ, ਕਿੰਨੀ ਕੁ ਜਗ੍ਹਾ ਹੈਗੀ ਹੈ ਸਾਰੀ। ਇਹ ਵੱਧ ਤੋਂ ਵੱਧ 20-25 ਫੁੱਟ ਚੌੜੀ ਹੈ ਤੇ ਇੰਨੀ ਕੁ ਲੰਮੀ ਹੈ ਜਗ੍ਹਾ ਇਹ, ਜਿੱਥੇ ਬੈਠ ਕੇ ਬੜਾ ਮਨ ਖੁਸ਼ ਹੁੰਦਾ ਦੇਖ ਕੇ ਇਸ ਗਰੀਨਰੀ ਨੂੰ। ਸੋ ਅਸੀਂ ਇਹੀ ਚੀਜ਼ ਤੁਹਾਡੇ ਰੂਬਰੂ ਕਰਦੇ ਹਾਂ। ਇਹ ਦੇਖੋ, ਵਿੱਚ ਇਹਨਾਂ ਨੇ ਸਾਰਾ ਕੁਛ ਘਰ ਦੇ ਕੱਪੜੇ ਸੁਕਾਉਣੇ ਹੋਰ ਉਹ ਵੀ ਜਗ੍ਹਾ ਰੱਖੀ ਹੋਈ ਹੈ। ਸੋ ਮੈਂ ਲਾਸਟ ਦੇ ਵਿੱਚ ਇਹੀ ਪ੍ਰੇਰਨਾ ਕਰੂੰਗਾ ਕਿ ਭੁਪਿੰਦਰ ਫੌਜੀ ਤੋਂ ਉਹ ਉੱਪਰ ਵੀ ਦੇਖੋ ਜੀ, ਰੇਲਿੰਗ ਦੇ ਉੱਪਰ ਵੀ ਬਹੁਤ ਕਮਾਲ ਦਾ ਕਲਾਕਾਰੀ ਕੀਤੀ ਹੋਈ ਹੈ। ਰੇਲਿੰਗ ਦੇ ਉੱਪਰ ਵੀ ਜਿਹੜੇ ਛੋਟੇ ਛੋਟੇ ਬੇਲਾਂ ਜਿਹੜੀਆਂ ਹੈਗੀਆਂ ਫੁੱਲਾਂ ਦੀਆਂ ਲਾਈਆਂ ਹੋਈਆਂ ਨੇ। ਤੇ ਮੇਰਾ ਖਿਆਲ ਹੈ ਵੀ ਹਰ ਘਰ ਦੇ ਵਿੱਚ ਜੇਕਰ ਇਸ ਤਰ੍ਹਾਂ ਦਾ ਮਾਹੌਲ ਹੋਵੇ, ਇਸ ਤਰ੍ਹਾਂ ਦਾ ਵਾਤਾਵਰਨ ਹੋਵੇ, ਇਸ ਤਰ੍ਹਾਂ ਦੇ ਰੁੱਖ ਲੱਗੇ ਹੋਣ, ਤਾਂ ਬਹੁਤ ਹੀ ਵਧੀਆ ਮਾਹੌਲ ਔਰ ਬਹੁਤ ਹੀ ਵਧੀਆ ਵਾਤਾਵਰਨ ਸਾਨੂੰ ਮੁਹੱਈਆ ਹੋ ਸਕਦਾ ਹੈ ਤੇ ਬਹੁਤ ਅਸੀਂ ਬਿਮਾਰੀਆਂ ਤੋਂ, ਬਹੁਤ ਭਿਆਨਕ ਬਿਮਾਰੀਆਂ ਤੋਂ ਬਚ ਸਕਦੇ ਹਾਂ, ਕਿਉਂਕਿ ਅੱਜ ਸਾਡੀ ਹਵਾ, ਪਾਣੀ, ਧਰਤੀ ਸਭ ਦੀ ਸਭ ਪ੍ਰਦੂਸ਼ਿਤ ਹੋ ਚੁੱਕੀ ਹੈ ਤੇ ਇਹਦਾ ਪ੍ਰਦੂਸ਼ਣ ਸਿਰਫ ਇਸੇ ਕਰਕੇ ਹੀ ਦੂਰ ਕੀਤਾ ਜਾ ਸਕਦਾ ਦੋਸਤੋ। ਜੇ ਰੁੱਖ ਹੈ ਤਾਂ ਜ਼ਿੰਦਗੀ ਹੈ, ਜੇ ਰੁੱਖ ਨਹੀਂ ਹੈ ਤਾਂ ਨਾ ਇਹ ਧਰਤੀ ਤੇ ਨਾ ਇੱਥੇ ਜੀਵਨ ਹੈ, ਕਿਉਂਕਿ ਜੀਵਨ ਵੀ ਇਹਨਾਂ ਰੁੱਖਾਂ ਦੇ ਨਾਲ ਹੀ ਹੈ। ਸੋ ਅਸੀਂ ਬਹੁਤ ਖੁਸ਼ੀ ਹੋਈ ਮੈਨੂੰ ਇਹਨਾਂ ਦੇ ਅੱਜ ਘਰ ਦੇ ਵਿੱਚ ਆ ਕੇ।
ਤੇ ਇਹਨਾਂ ਦਾ ਜਿਹੜਾ ਹੈਗਾ ਵਾਤਾਵਰਨ ਪ੍ਰਤੀ, ਰੁੱਖਾਂ ਦੇ ਪ੍ਰਤੀ ਪਿਆਰ ਦੇਖ ਕੇ। ਉਮੀਦ ਕਰਦਾ ਤੁਸੀਂ ਵੀ ਜੇਕਰ ਇਸ ਪੱਧਰ ਤੇ ਨਹੀਂ ਹੈ ਤਾਂ ਛੋਟੇ ਪੱਧਰ ਤੇ ਆਪਣੇ ਘਰ ਦੇ ਵਿੱਚ, ਆਪਣੇ ਆਲੇ ਦੁਆਲੇ, ਜਨਤਕ ਥਾਵਾਂ ਤੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਰੁੱਖ ਜ਼ਰੂਰ ਲਾਓ ਦੋਸਤੋ, ਰੁੱਖਾਂ ਨਾਲ ਹੀ ਜ਼ਿੰਦਗੀ ਹੈ। ਤਾਂ ਦੋਸਤੋ, ਇਹ ਤੁਹਾਨੂੰ ਦਿਖਾਇਆ ਇੱਕ ਛੋਟੇ ਜਿਹੇ ਮਕਾਨ ਦੇ ਵਿੱਚ, ਘਰ ਦੇ ਵਿੱਚ ਇਸ ਤਰ੍ਹਾਂ ਦਾ ਵਾਤਾਵਰਨ, ਗ੍ਰੀਨਰੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਭੁਪਿੰਦਰ ਫੌਜੀ ਜੀ ਨਾਲ, ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ। ਨਮਸਕਾਰ ਜੀ, ਸਵਾਗਤ ਹੈ ਜੀ ਤੁਹਾਡਾ ਚੈਨਲ ਦੇ ਵਿੱਚ।
ਨਮਸਕਾਰ ਸੋਨੀ ਜੀ।
ਸਰ, ਜਿਵੇਂ ਤੁਸੀਂ ਛੋਟਾ ਜਿਹਾ ਪਲਾਟ ਹੈ ਤੁਹਾਡਾ, ਛੋਟਾ ਜਿਹਾ ਵਿਹੜਾ ਨਿੱਕਾ ਜਿਹਾ, ਤੇ ਤੁਸੀਂ ਇੰਨਾ ਮਤਲਬ ਪੂਰੇ ਦਾ ਪੂਰਾ ਜਿਵੇਂ ਕਹਿੰਦੇ ਬਾਗ ਲਾ ਰੱਖਿਆ ਕਿ ਛੋਟੇ ਜਿਹੇ ਵਿੱਚ ਫਰੂਟਾਂ ਦੇ ਵਗੈਰਾ ਵੀ, ਇਹ ਕਿੱਦਾਂ ਖਿਆਲ ਆਇਆ ਤੁਹਾਡੇ ਦਿਮਾਗ ਦੇ ਵਿੱਚ?
ਖਿਆਲ ਤਾਂ ਸੋਨੀ ਜੀ ਇਹ ਹੈ ਵੀ ਪੌਦਿਆਂ ਨਾਲ ਪਿਆਰ ਕਰਦੇ ਹਾਂ, ਵਾਤਾਵਰਨ ਨਾਲ ਪਿਆਰ ਕਰਦੇ ਹਾਂ।
ਓਕੇ।
ਕਿਉਂਕਿ ਜੇ ਅਸੀਂ ਵਾਤਾਵਰਨ ਤੋਂ ਅੱਜ ਸਾਹ ਲੈ ਰਹੇ ਹਾਂ ਤਾਂ ਵਾਤਾਵਰਨ ਵਾਸਤੇ ਫਿਰ ਇਹ ਪੌਦੇ ਵੀ ਲਾਉਣੇ ਪੈਣਗੇ।
ਹਾਂਜੀ,
ਇਸ ਤਰ੍ਹਾਂ ਫਿਰ ਪੌਦੇ ਲਾਏ ਹੋਏ ਆ, ਜਿੰਨਾ ਕੁ ਉਹਨਾਂ ਤੋਂ ਆਪਾਂ ਆਕਸੀਜਨ ਲੈਂਦੇ ਹਾਂ ਅਤੇ ਉਨੇ ਕੁ ਆਪਾਂ ਉਹਨਾਂ ਨੂੰ ਕਹਿਣ ਦਾ ਮਤਲਬ ਵੀ ਵਾਪਸ ਵੀ ਦਿੰਦੇ ਹਾਂ।
ਠੀਕ ਹੈ।
ਅਤੇ ਇਸੇ ਕਰਕੇ ਜਦੋਂ ਵੀ ਮੈਨੂੰ ਕੋਈ ਪੌਦਾ ਮਿਲਦਾ ਜਾਂ ਕੁਛ ਮਿਲਦਾ, ਮੈਂ ਕੋਸ਼ਿਸ਼ ਕਰਦਾ ਉਹਨੂੰ ਲਾਉਣ ਦੀ, ਕਿਉਂਕਿ ਜਿਵੇਂ ਤੁਸੀਂ ਨੇ ਕਿਹਾ ਵੀ ਛੋਟਾ ਜਿਹਾ ਮਕਾਨ ਹੈ ਅਤੇ ਕਦੇ ਕਦੇ ਕਈ ਵਾਰ ਇਹ ਖਿਆਲ ਆਉਂਦਾ ਵੀ ਇੱਕ ਜੰਗਲ ਟਾਈਪ ਲਾਈਏ,
ਹਾਂਜੀ, ਠੀਕ ਹੈ,
ਵੀ ਉੱਥੇ ਰਹੀਏ, ਉਹਦੇ ਬਸ ਵੀ ਜੰਗਲ ਦੇ ਵਿੱਚ ਰਹੀਏ, ਪੇੜ ਹੋਣ, ਪੌਦੇ ਹੋਣ, ਪੰਛੀ ਹੋਣ, ਜਾਨਵਰ ਹੋਣ, ਵੀ ਇੱਕ ਕੁਦਰਤੀ ਤੌਰ 'ਤੇ ਰਹਿਣਾ ਸਿੱਖੀਏ।
ਹੂੰ
ਹੁਣ ਇਹ ਮੇਰਾ ਮੰਨ ਲਓ ਵੀ ਛੋਟਾ ਜਿਹਾ ਜੰਗਲ ਹੈ, ਬਹੁਤ ਆਨੰਦ ਆਉਂਦਾ ਕਿਉਂਕਿ ਇਹ ਤਰ੍ਹਾਂ ਤਰ੍ਹਾਂ ਦੀਆਂ ਸਵੇਰੇ ਜਦੋਂ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਆਉਂਦੀਆਂ ਨੇ।
ਹੂੰ ਉਹ ਦੇਖ ਰਹੇ ਹਾਂ। ਬਿਲਕੁਲ। ਅੱਛਾ, ਪੰਛੀ ਆਉਂਦੇ ਨੇ ਕਾਫੀ ਇੱਥੇ?
ਪੰਛੀ ਨੇ, ਚਿੜੀਆਂ ਬਹੁਤ ਆਉਂਦੀਆਂ ਨੇ ਇੱਥੇ ਅਤੇ ਉਦੋਂ ਬੜਾ ਆਨੰਦ ਆਉਂਦਾ ਹੈ।
ਅੱਛਾ, ਠੀਕ ਹੈ।
ਕਿ ਜੇ ਅਸੀਂ ਆਪ ਵੀ ਰਹਿ ਰਹੇ ਹਾਂ ਤਾਂ ਪੰਛੀ ਵੀ ਫੇਰ ਹੀ ਰਹਿਣਗੇ ਜੇ ਪੇੜ ਪੌਦੇ ਹੋਣਗੇ ਆਪਣੇ ਕੋਲ, ਦਰੱਖਤ ਲੱਗਣਗੇ।
ਫਿਰ ਇਹ ਤੁਹਾਨੂੰ ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਬਾਰ-ਬਾਰ ਗੱਲ ਕੀ ਰਿਪੀਟ ਕਰਨੀ ਆ, ਵੀ ਛੋਟਾ ਜਿਹਾ ਵਿਹੜਾ ਹੈਗਾ ਤੇ ਕੁਝ ਪ੍ਰੋਬਲਮ ਨਹੀਂ ਆਉਂਦੀ ਤੁਹਾਨੂੰ ਇਹਦੇ ਵਿੱਚ ਮਤਲਬ?
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ।
ਕਿਸ?
ਵੈਸੇ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਇੱਥੇ ਮੱਛਰ ਦਾ ਘਰ ਆ ਸਾਨੂੰ, ਜਿਵੇਂ ਅੱਜ ਕੱਲ੍ਹ ਲੋਕਾਂ ਨੇ ਕੋਠੀਆਂ ਤਾਂ ਬਣਾ ਰੱਖੀਆਂ ਨੇ ਤਾਜ ਮਹਿਲ ਵਰਗੀਆਂ, ਪਰ ਉਹਨਾਂ ਦੇ ਘਰਾਂ ਦੇ ਵਿੱਚ ਪੌਦੇ ਨਹੀਂ ਹੁੰਦੇ।
ਹਾਂ ਹਾਂ ਹਾਂ, ਪੌਦੇ ਨਹੀਂ ਹੈਗੇ, ਖਾਲੀ ਪਏ ਨੇ।
ਵੀ ਉਹ ਵੀ ਸਾਨੂੰ ਕਹਿੰਦੇ ਮੱਛਰ ਹੋਊਗਾ, ਐਂ ਹੋਊਗਾ। ਰਹਿਣਾ ਤਾਂ ਆਪਾਂ ਨੇ ਅੰਦਰ ਹੈ, ਅੰਦਰ ਦਾ ਬੰਦੋਬਸਤ ਸਾਡੇ ਕੋਲ ਹੈਗਾ।
ਹਾਂਜੀ ਹਾਂਜੀ।
ਮੱਛਰ ਆ ਤਾਂ ਉਹਦੇ ਵਾਸਤੇ ਬਹੁਤ ਕੁਛ ਹੈਗਾ ਮਾਰਨ ਵਾਸਤੇ ਉਹਨੂੰ, ਪਰ ਮੱਛਰ ਜਾਲੀਆਂ ਲੱਗੀਆਂ ਹੋਈਆਂ ਨੇ, ਅੰਦਰ ਮੱਛਰ ਨਹੀਂ ਵੜਦਾ।
ਤੇ ਮੱਛਰ ਦਾ ਜੇ ਪੌਦੇ ਨਾ ਹੋਣ ਉੱਥੇ ਵੀ ਜਾਂਦਾ ਹੈਗਾ ਤਾਂ, ਹੈ ਨਾ?
ਉੱਥੇ ਵੀ ਜਾਂਦਾ ਹੈਗਾ, ਪਰ ਫਿਰ ਵੀ ਇਹ ਸਾਨੂੰ ਬੜਾ ਆਨੰਦ ਆਉਂਦਾ ਇੱਥੇ ਵਿੱਚ, ਐਂ ਲੱਗਦਾ ਜਿਵੇਂ ਅਸੀਂ ਕਿਸੇ ਜੰਗਲ ਦੇ ਵਿੱਚ ਹੀ ਰਹਿ ਰਹੇ ਨੇ ਹੁੰਦੇ।
ਹਾਂ, ਨਹੀਂ ਮੈਂ ਆਇਆ, ਮੈਂ ਸਵੇਰੇ ਆ ਕੇ ਦੇਖਿਆ ਅੱਜ, ਮੇਰੀ ਬੜੀ ਇੱਥੇ ਜਾਣ ਨੂੰ ਮਨ ਨੂੰ ਜੀਅ ਨਹੀਂ ਕਰ ਰਿਹਾ, ਇੰਨਾ ਸੁੰਦਰ ਨਜ਼ਾਰਾ ਜਿਹੜਾ ਹੈਗਾ ਵਾਤਾਵਰਨ ਦਾ ਜਿਹੜਾ ਇੰਨਾ ਤੁਸੀਂ, ਔਰ ਛੱਤ ਦੇ ਉੱਪਰ ਤੱਕ ਵੀ ਤੇ ਛੱਤਾਂ ਵੀ ਤੁਸੀਂ ਭਰ ਰੱਖੀਆਂ ਨੇ ਇਹਦੀ ਲਿਆ ਕੇ।
ਬਿਲਕੁਲ ਜੀ, ਬਿਲਕੁਲ।
ਤੇ ਅੱਛਾ, ਇਹ ਜਿਵੇਂ ਹੁਣ ਤੁਸੀਂ ਹੋਰ ਕੀ ਕੀ ਲਾਏ ਨੇ? ਜਿਵੇਂ ਤੁਸੀਂ ਅਮਰੂਦਾਂ ਦਾ ਲਾ ਰੱਖਿਆ, ਇੱਕ ਨਿੰਬੂ ਲਾ ਰੱਖੇ ਨੇ, ਹੋਰ ਕੋਈ?
ਅਮਰੂਦ ਵੀ ਹੈ, ਨਿੰਬੂ ਵੀ ਹੈ, ਅੰਗੂਰ ਵੀ ਲੱਗੇ ਹੋਏ ਆ, ਫਲਦਾਰ ਪੌਦੇ ਵੀ ਲੱਗੇ ਹੋਏ ਆ।
ਅੱਛਾ,
ਅਤੇ ਆਹ ਚੌਤਰੇ ਦੇ ਲੱਗੇ ਹੋਏ ਆ, ਜਾਮਣ ਲੱਗੀ ਹੋਈ ਹੈ।
ਅੱਛਾ।
ਇਸ ਤਰ੍ਹਾਂ ਕਾਫੀ ਉਹ ਵੀ ਹੈ।
ਅੱਛਾ ਜੀ।
ਕੁਛ ਮੈਂ ਤੁਹਾਨੂੰ ਦਿਖਾਉਣਾ, ਇੱਧਰ ਕੈਮਰਾ ਮਾਰੋ।
ਹਾਂਜੀ।
ਮੈਂ ਇਹ ਬੋਹੜ ਬੋਹੜ ਦਾ ਬੂਟਾ ਹੈ,
ਓਕੇ। ਓਕੇ।
ਬੋਨ ਸਾਈਜ਼ ਤਿਆਰ ਕਰਿਆ ਹੋਇਆ। ਦੇਖੋ, ਛੋਟੇ ਜਿਹੇ ਉਹਦੇ ਵਿੱਚ ਲੱਗ ਰਿਹਾ, ਵਧੀਆ ਚੱਲ ਰਿਹਾ। ਕਿਉਂਕਿ ਇਸ ਤਰ੍ਹਾਂ ਮੈਂ ਪਿੱਪਲ ਦੇ ਵੀ ਲੱਗੇ ਹੋਏ ਆ।
ਸਰ, ਇਹ ਜਿਹੜਾ ਤੁਸੀਂ ਬੋਰਡ ਲਾਇਆ, ਥੋੜੀ ਗੱਲ ਵਿਚਾਲੇ ਹੈ, ਜਿਹੜਾ ਤੁਸੀਂ ਇਹ ਬੋਰਡ ਲਾਇਆ ਹੈ, ਤੁਸੀਂ ਗਮਲੇ 'ਚ ਲਾ ਰੱਖਿਆ ਹੈਗਾ। ਅਕਸਰ ਬੋਰਡ ਦਾ ਰੁੱਖ ਬਹੁਤ ਵੱਡਾ ਬਣਦਾ ਹੁੰਦਾ, ਫਿਰ ਕੀ ਇਹ ਗਮਲੇ ਦੇ ਵਿੱਚ ਪਰ ਹੋ ਜਾਊਗਾ?
ਹਾਂਜੀ, ਇਹਨੂੰ ਮੈਂ ਬੋਨ ਸਾਈਜ਼ ਤਿਆਰ ਕਰਿਆ।
ਅੱਛਾ।
ਇਹ ਲਗਭਗ ਜਿਵੇਂ ਇਹ ਲੱਗਿਆ 4-5 ਸਾਲਾਂ ਦੀ ਉਮਰ ਹੈ ਇਹਦੀ, ਇਹ ਤੋਂ ਵੱਧਦਾ ਨਹੀਂ ਹੈਗਾ ਇਹ।
ਅੱਛਾ ਜੀ। ਅੱਛਾ।
ਹਾਂ, ਕਲੂੰਬਰਾਂ ਨਿਕਲਦੀਆਂ ਨੇ, ਵੱਧਦਾ ਨਹੀਂ ਹੈਗਾ, ਫਿਰ ਐਂ ਰਹਿੰਦਾ, ਯਾਨੀ ਕਿ ਆਕਸੀਜਨ ਵੀ ਦਿੰਦਾ। ਇਹਨੂੰ ਅਸੀਂ ਅੰਦਰ ਵੀ ਰੱਖ ਲੈਂਦੇ ਹੁੰਦੇ ਹਾਂ।
ਓਕੇ।
ਅੰਦਰ ਰੱਖਣ ਵਾਸਤੇ ਬਹੁਤ ਸਾਰੇ ਪੌਦੇ ਲੱਗੇ ਹੋਏ ਆ, ਉਹਨੂੰ ਰੱਖਦੇ ਹਾਂ। ਸਨੇਕ ਪਲਾਂਟ ਵਗੈਰਾ ਹੋਰ ਇਸ ਤਰ੍ਹਾਂ ਦੇ ਬੂਟੇ ਹੈਗੇ ਆ ਜਿਹੜੇ ਅੰਦਰ ਵੀ ਇੰਡੋਰ ਵੀ ਰਹਿੰਦੇ ਆ, ਉਹ ਵੀ ਰੱਖਦੇ ਹੁੰਦੇ ਹਾਂ ਅਸੀਂ। ਫਿਰ ਹਫ਼ਤੇ ਬਾਅਦ ਅਸੀਂ ਬਾਹਰ ਕੱਢ ਦਿੰਦੇ ਹੁੰਦੇ ਹਾਂ ਉਹਨਾਂ ਨੂੰ, ਧੁੱਪ ਵੀ ਚਾਹੀਦੀ ਆ ਉਹਨੂੰ।
ਅੱਛਾ, ਇੱਕ ਤੁਸੀਂ ਇਹ ਹੋਰ ਦੱਸੋ ਵੀ ਜਿਵੇਂ ਆਪਾਂ ਹੁਣ ਪਰਿਵਾਰ ਵੀ ਰਹਿ ਰਿਹਾ ਵਿੱਚ ਇਹਦੇ, ਤੇ ਜਿਵੇਂ ਤੁਹਾਡਾ ਵਾਤਾਵਰਨ ਹੈ, ਔਰ ਵਾਕਈ ਜਦੋਂ ਇਹੋ ਜਿਹੇ ਵਾਤਾਵਰਨ 'ਚ ਆਪਾਂ ਖੜ੍ਹੇ ਹਾਂ ਤਾਂ ਉਹ ਕਰਦੇ ਆਪਾਂ ਸਾਹ ਲੈਂਦੇ ਹਾਂ ਤਾਂ ਮਤਲਬ ਕਾਫੀ ਰਿਲੈਕਸ ਮਹਿਸੂਸ ਹੁੰਦੀ ਹੈ, ਔਰ ਮੈਂ ਵੀ ਇੱਕ ਘੰਟੇ ਤੋਂ ਬਹੁਤ ਰਿਲੈਕਸ ਮਹਿਸੂਸ ਕਰ ਰਿਹਾ ਹੈਗਾ ਇੱਥੇ।
ਨਹੀਂ ਨਹੀਂ, ਬਿਲਕੁਲ ਹੈਗਾ ਜੀ, ਇਹਦੇ ਵਿੱਚ ਕੀ ਹੈ।
ਤੇ ਇਹਦੇ ਵਿੱਚ ਕੋਈ ਲੱਗਿਆ ਵੀ ਪਹਿਲਾਂ ਨਾਲੋਂ ਇਹਨਾਂ ਲਾਉਣ ਤੋਂ ਪਹਿਲਾਂ ਤੇ ਇਹ ਲਾਉਣ ਤੋਂ ਬਾਅਦ ਕੋਈ ਤੁਹਾਡੀ ਮਤਲਬ ਫਿਜ਼ੀਕਲ ਸਿਹਤ ਦੇ ਵਿੱਚ ਕੋਈ ਫਰਕ?
ਨਹੀਂ ਦੇਖੋ, ਹਾਂ ਸੋਨੀ ਜੀ, ਫਰਕ ਤਾਂ ਪੈਂਦਾ ਹੈ, ਬਹੁਤ ਪੈਂਦਾ ਫਰਕ। ਬਿਮਾਰੀਆਂ ਜਿਵੇਂ ਬਹੁਤ ਸਾਰੀਆਂ ਲੱਗਦੀਆਂ ਨੇ ਸਾਨੂੰ, ਜਿਵੇਂ ਸਾਹ ਸੂਹ ਦੀ ਬਿਮਾਰੀ, ਸਾਹ ਲੈਣ 'ਚ ਦਿੱਕਤ ਆਉਂਦੀ ਹੈ, ਇਹੋ ਜਿਹੀ ਕਦੇ ਸਮੱਸਿਆ ਹੀ ਨਹੀਂ ਹੈਗੀ।
ਫਿਰ ਜਿਵੇਂ ਅੱਜ ਕੱਲ੍ਹ ਦਾ ਵਾਤਾਵਰਨ ਧੂੰਏ ਵਾਲਾ, ਹੋਰ ਪ੍ਰਦੂਸ਼ਿਤ ਦਾ ਜਿਹੜਾ ਵਾਤਾਵਰਨ, ਉਹਦਾ ਕੋਈ ਅਸਰ, ਕੋਈ ਫਰਕ ਹੈ ਤੁਹਾਡੇ ਨੂੰ ਉਹਦੇ ਨਾਲ ਵੀ ਇੱਥੇ ਘੱਟ ਲੱਗਦਾ ਹੋਵੇ ਤੁਹਾਡੇ ਕੋਲ?
ਨਹੀਂ ਨਹੀਂ, ਕੋਈ ਨਹੀਂ ਹੈਗਾ। ਨਹੀਂ ਨਹੀਂ, ਬਿਲਕੁਲ ਨਹੀਂ ਹੈਗਾ। ਨਹੀਂ, ਉਹ ਤਾਂ ਹੈਗੀ ਹੈ ਜੀ। ਹੁਣ ਪੌਦੇ ਆ, ਪੌਦਿਆਂ ਨੇ ਉਹ ਜਿਹੜਾ ਕਾਰਬਨ ਡਾਈਆਕਸਾਈਡ ਹਵਾ ਦੇ ਵਿੱਚ ਹੈਗੀ ਆ, ਉਹ ਪੌਦੇ ਖਿੱਚਦੇ ਆ, ਸਾਨੂੰ ਵਧੀਆ ਫਰੈਸ਼ ਹਵਾ ਦਿੰਦੇ ਨੇ ਪੌਦੇ।
ਉਹ ਜਜ਼ਬ ਕਰ ਲੈਂਦੇ ਨੇ।
ਹਾਂ ਬਿਲਕੁਲ, ਇਹ ਤਾਂ ਹੈਗੀ ਹੈ ਜੀ।
ਸੋ ਦੋਸਤੋ, ਇਹ ਸੀ ਭੁਪਿੰਦਰ ਫੌਜ।
ਸਾਨੂੰ ਇਹ ਉਹੀ ਗੱਲ ਕਰਦੇ, ਜਿਵੇਂ ਅੱਜ ਧੂੰਆਂ ਧਾਰ ਹੋਇਆ ਪਿਆ, ਸਾਹ ਉਖੜਦਾ ਬੰਦਿਆਂ ਦਾ, ਸਾਹ ਲੱਗਦਾ, ਇਹ ਸਾਨੂੰ ਸਮੱਸਿਆ ਕੋਈ ਨਹੀਂ ਆਉਂਦੀ ਹੈਗੀ।
ਹਾਂਜੀ, ਠੀਕ ਹੈ। ਹਾਂ, ਤਾਂ ਦੋਸਤੋ, ਇਹ ਸੀ ਭੁਪਿੰਦਰ ਫੌਜੀ ਜੀ, ਜਿਨ੍ਹਾਂ ਨੇ ਇਹਦੇ ਬਾਰੇ ਬਹੁਤ ਬਹੁਤ ਵਧੀਆ ਜਾਣਕਾਰੀ ਦਿੱਤੀ। ਤੁਸੀਂ ਵੀ ਅਗਰ ਇਹਨਾਂ ਬਿਮਾਰੀਆਂ ਤੋਂ ਨਿਜਾਤ ਪਾਉਣਾ ਚਾਹੁੰਦੇ ਹੋ ਤਾਂ ਆਹ ਜਿਹੜਾ ਵਾਤਾਵਰਨ, ਜਿਹੜਾ ਆਹ ਮਾਹੌਲ ਹੈ, ਇਹ ਆਪਣੇ ਵਿਹੜੇ ਦੇ ਵਿੱਚ, ਆਪਣੇ ਘਰ ਦੇ ਵਿੱਚ, ਆਪਣੇ ਆਲੇ ਦੁਆਲੇ ਸਿਰਜੋ ਔਰ ਤੰਦਰੁਸਤ ਤੇ ਵਧੀਆ ਜ਼ਿੰਦਗੀ ਜਿਓ। ਅੱਜ ਲਈ ਇੰਨਾ ਹੀ ਕਾਫੀ, ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਨਾਲ। ਤਦ ਤੱਕ ਨਮਸਕਾਰ।